ਭਾਈ ਅਮਰਪਾਲ ਸਿੰਘ ਜੀ ਖਾਲਸਾ ਐਮਪੀ ਹਲਕਾ ਖਡੂਰ ਸਾਹਿਬ ਤੇ ਉਹਨਾਂ ਦੇ ਨਾਲ ਫਕਰੇ ਕੌਮ ਸ਼ੀਤ ਭਾਈ ਬਿਨ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਸਾਹਮਣੇ ਬੈਠਾ ਸਿੱਖ ਸੰਗਤ ਮਜਾ ਲੋ ਤੇ ਜਰਨੈ ਲੋ ਗੱਜ ਕੇ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਜ ਜੋ ਮੇਨ ਅਜੈਂਡਾ ਬੰਦੀ ਸਿੰਘਾਂ ਦੇ ਵਾਸਤੇ ਇਕੱਠ ਰੱਖਿਆ ਗਿਆ ਸੀ ਮੈਂ ਇਸ ਤਰ੍ਹਾਂ ਸਮੇਤਾਂ ਜਿਹੜੇ ਲੰਮੇ ਸਮੇਂ ਤੋਂ ਬੰਦੀ ਸਿੰਘ ਭਾਈ ਜਗਤਾਰ ਸਿੰਘ ਤਾਰਾ ਹਵਾਰਾ ਭਾਈ ਰਾਜੋਆਣਾ ਖੈੜਾ ਤੇ ਉਹਨਾਂ ਦੇ ਨਾਲ ਨੌਜਵਾਨ ਵੀਰ ਭਾਈ ਅਮਰਪਾਲ ਸਿੰਘ ਜੀ ਖਾਲਸਾ ਇਹ ਨਹੀਂ ਬੰਦੀ ਪੂਰੀ ਕੌਮ ਹੀ ਬੰਦੀ ਅੱਜ ਹੈ ਜੀ ਸਾਨੂੰ ਸਰਕਾਰਾਂ ਨੇ ਸਟੇਟ ਤੇ ਹਿੰਦੀ ਸਰਕਾਰ ਨੇ ਸਾਡੀ ਸੋਚ ਨੂੰ ਮਾਰ ਦਿੱਤਾ ਹੈ ਪਰ ਮੈਂ ਇਸ ਸਟੇਜ ਤੋਂ ਹਿੰਦੀ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਹੈ ਸਾਡੇ ਜਿਹੜਾ ਸਾਡੇ ਨਾਲ ਬੈਰ ਹੈ ਉਹ ਸੱਤ ਸਦੀਆਂ ਤੋਂ ਚੱਲਦਾ ਤੇ ਚੱਲਦਾ ਰਹਿਣਾ ਹੈ ਮੁੱਕਣਾ ਨਹੀਂ ਆ ਤੁਸੀਂ ਸਾਡੇ ਵੱਡ ਬਡੇਰਿਆਂ ਨੂੰ बाबा बन्दा बहादर महाराज ਨੂੰ اسلام ਕਬੂਲ ਕਰਨ ਵਾਸਤੇ ਆਖਿਆ ਸੀ ਤੇ ਉਹਨਾਂ ਨੇ ਅੱਗੋਂ ਇਹ ਗੱਲ ਕਹੀ ਸੀ ਵੀ ਮੇਰੇ ਸਿੰਘਾਂ ਨੂੰ ਪੁੱਛ ਲੋ ਜਿਹੜੇ ਉਹਨਾਂ ਦੇ ਨਾਲ ਸਿੰਘ ਗ੍ਰਿਫਤਾਰ ਸੀ ਤੇ ਜਦੋਂ ਸਿੰਘਾਂ ਨੂੰ ਪੁੱਛਿਆ ਤਾਂ ਇੱਕ ਇੱਕ ਕਰਕੇ ਸਦਕ ਨਹੀਂ ਡੋਲੇ ਤੇ ਸ਼ਹੀਦ ਹੋ ਗਏ ਤੇ ਜਦੋਂ ਜਾ ਕੇ ਉਹਨਾਂ ਨੇ बाबा बन्दा बहादर महाराज ਨੂੰ ਕਿਹਾ ਵੀ ਤੁਸੀਂ ਤੇ ਕਿਹਾ ਸੀ اسلام ਕਬੂਲ ਕਰ ਲਓ ਪਰ ਬੰਦਾ ਬਹਾਦਰ ਮਹਾਰਾਜ ਨੇ ਕਿਹਾ ਵੀ ਮੇਰੇ ਸਿੰਘਾਂ ਨੇ ਕਰ ਲਿਆ ਉਹ ਕਹਿੰਦੇ ਵੀ ਇੱਕ ਵੀ ਸਿੰਘ ਨੇ ਇਸਲਾਮ ਕਬੂਲ ਨਹੀਂ ਕੀਤਾ ਤੇ ਫਿਰ ਬਾਬਾ ਬੰਦਾ ਬਹਾਦਰ ਮਾਰੇ ਨੇ ਕਿਹਾ ਵੀ ਤੁਸੀਂ ਇਹ ਕਿਸ ਤਰ੍ਹਾਂ ਸੋਚ ਲਿਆ ਜਿਸ ਕੌਮ ਦੇ ਸਿੰਘ ਨਹੀਂ ਡੋਲੇ ਉਸ ਕੌਮ ਦਾ ਜਰਨੈਲ ਕਿਤਾ ਝੁੱਕ ਸਕਦਾ ਇਹ ਉਹ ਜਰਨੈਲ ਨੇ ਜਿਹੜੇ ਜੇਲਾ ਦੇ ਵਿੱਚ ਬੰਦ ਨੇ ਡੋਲਣਗੇ ਨਹੀਂ ਡਿੱਗਣਗੇ ਨਹੀਂ ਸੋ ਮੈਂ ਅਖੀਰ ਦੇ ਵਿੱਚ ਲੰਮੀ ਨਹੀਂ ਗੱਲ ਕਰਨੀ ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਦਾ ਸਮੁੱਚੇ ਸਿੰਘ ਸੰਗਤ ਨੂੰ ਆਓ ਇੱਕ ਅਰਦਾਸ ਕਰੀਏ ਅਰਦਾਸ ਦੇ ਵਿੱਚੋ ਹੀ ਸਫਲਤਾ ਪਰਮੇਸ਼ਰ ਬਖਸ਼ਦਾ ਹੈ ਆਵੇਂ ਉਹ ਚੋਣਾ ਹੋਣ ਤੇ ਜੰਗ ਦਾ ਮੈਦਾਨ ਹੋਵੇ ਉਸ ਦੀ ਤਾਜ਼ਾ ਮਿਸਾਲ ਹਾਲ ਦੇ ਵਿੱਚ ਹੀ ਦੋ ਸਿੱਖ ਪੰਥ ਨੇ 40 ਸਾਲ ਬਾਅਦ ਸਾਨੂੰ ਐਮਪੀ ਬਖਸ਼ੇ ਤੇ ਜਿਹੜੀ ਅਰਦਾਸ ਦੀ ਸ਼ਕਤੀ ਮਝਾਲੇ ਮੈਂ ਤੁਹਾਨੂੰ ਖਾਸ ਕਰਕੇ ਬੇਨਤੀ ਕਰਦਾ ਮਝਾਲੇ ਦੀ ਮਝਾਲਾ ਦੀ ਧਰਤੀ ਤੋਂ ਹੀ ਸੰਘਰਸ਼ ਵਿੱਟਿਆ ਸੀ ਸਾਡੇ ਵੱਡ ਵਡੇਰਿਆਂ ਨੇ ਆਪਾਂ ਉਹਦੇ ਵਾਰਸ ਆ ਬਾਬਾ ਦੀਪ ਸਿੰਘ ਮਹਾਰਾਜ ਦੇ ਜਿਨ੍ਹਾਂ ਨੇ ਤਲੀ ਤੇ ਸੀਸ ਧਰ ਕੇ ਲੜਿਆ ਉਹ ਵੀ ਅਰਦਾਸ ਮਜਾ ਇਹਨਾਂ ਦੀ ਧਰਤੀ ਤੇ ਕੀਤੀ ਗਈ ਇੱਥੇ ਹੀ ਬਸ ਨਹੀਂ ਉਸ ਤੋਂ ਬਾਅਦ ਸਾਡਾ ਸਿੱਖਾਂ ਦਾ ਮੁਕੱਦਸ ਜਿਗਰ ਦਿਲ ਹਰਮੰਦਰ ਜਿਸ ਨੂੰ ਢਾਹ ਢੇਰੀ ਕੀਤਾ ਗਿਆ ਉਸ ਦੀ ਅਰਦਾਸ ਫਕਰੇ ਕੌਮ ਸ਼ੀਤਪਾਈ ਬੈਂ ਸਿੰਘ ਸ਼ੀਤਪਾਈ ਸਤਵੰਤ ਸਿੰਘ ਸ਼ੀਤਪਾਈ ਕੇਰ ਸਿੰਘ ਨੇ ਕੀਤੀ ਤੁਹਾਨੂੰ ਕੀਤੀ ਦੀ سزا ਦਿੱਲੀ ਦੇ ਵਿੱਚ ਦਿੱਤੀ ਇੱਥੇ ਹੀ ਬਸ ਨਹੀਂ ਮੈਂ ਗੱਲ ਦੱਸਣੀ ਚਾਹੁੰਦਾ ਦਿੱਲੀ ਤੇ ਹਕੂਮਤ ਦੀ ਜਿਹੜੀ ਸਟੇਟ ਦੀ ਸਰਕਾਰ ਹੈ ਜਿਹਦਾ ਮੁੱਖ ਮੰਤਰੀ ਮਦਾਰੀ ਆ ਤੂੰ ਇਹਨਾਂ ਨੂੰ ਡੱਕ ਨਹੀਂ ਸਕਦਾ ਇਹਨਾਂ ਦਾ ਜ਼ਬਰ ਸਬਰ ਨਾ ਇਹਨਾਂ ਦੇ ਪਰਖੋ ਇਹ ਇਹ ਉਹਦੇ ਵਾਰਸ ਨੇ ਜਿਨ੍ਹਾਂ ਨੂੰ ਤੂੰ ਝਕਾਉਣ ਦੀ ਕੋਸ਼ਿਸ਼ ਕਰਦਾ ਹੈ ਤੈਨੂੰ ਝਕਾਉਣਗੇ ਇਹ ਕਲੇਸ਼ ਤੇਰੇ ਘਰੋਂ ਮੁੱਕਣਾ ਨਹੀਂ ਕਿਉਂਕਿ ਜਿੰਨੀ ਦੇ ਤੱਕ ਤੂੰ ਸਿੱਖਾਂ ਦੇ ਸਾਨੂੰ ਹੱਕ ਨਹੀਂ ਦਿੰਦਾ ਸੋ ਮੈਂ ਇਹੀ ਬੇਨਤੀ ਕਰਦਾ ਸਮੁੱਚਾ ਸਿੱਖ ਪੰਥ ਅੰਦਰੋਂ ਅਰਦਾਸ ਕਰੋ ਆਪਣੇ ਨਿੱਜ ਛੱਡ ਕੇ ਆਪਾਂ ਕੌਮੀ ਘਰ ਵਾਸਤੇ ਗੱਲ ਕਰੀਏ ਸੋ ਸਮੁੱਚੇ ਜਿੰਨੇ ਇਸ ਇਕੱਠ ਦੇ ਵਿੱਚ ਪ੍ਰਬੰਧਕ ਜਨ ਭਾਈ ਅਮਰਪਾਲ ਸਿੰਘ ਦੀ ਟੀਮ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਬਾਪੂ ਜੀ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਸਮੁੱਚੇ ਪੰਜਾਬ ਦੇ ਵਿੱਚ ਆਪ ਮੀਟਿੰਗਾਂ ਕਰਕੇ ਇਕੱਠ ਨੂੰ ਪੰਥ ਨੂੰ ਸਾਹਮਣੇ ਲਿਆ ਕੇ ਇੱਕ ਰੂਪ ਚ ਇਕੱਤਰਤਾ ਬਖਸ਼ੀ ਮੈਂ ਇੱਕ ਵਾਰੀ ਫੇਰ ਸਮੂਹੀ ਸੰਗਤ ਦਾ ਧੰਨਵਾਦ ਕਰਦਾ ਜੀ ਸੋ ਮੈਂ ਇੱਥੇ ਫਤੇ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ